ਹੋ ਮਨੂ ਮੇਰੇ ਰੂਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਈਸੀ ਕਸਟਮਰ ਬਣ ਕੇ ਆਏ ਸੀਗੇ ਜਿੱਕੱਲਾ ਹੀ ਸੀਗਾ ਜਾਇੰਟਸ ਤੇ ਰਿੰਗਾ ਤਖਾ ਤੋਂ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀਗਾ ਪਾਗੇ ਦੇਖੀਗਾ ਇੱਕ ਰਿੰਗ ਕੱਢੀ ਜਿਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾ ਦਾ ਉਹ ਰਿੰਗਾ ਦਾ ਡੱਬਾ ਜਦੋਂ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਹੈ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਹੈ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਸਭ ਕੁਝ ਪਿਆਰ ਵੀ ਸੀ ਆਪੇ ਜੋੜਿਆ ਨਾ ਕੋਈ ਉਹਨੇ ਹੀ ਨਹੀਂ ਕੁਝ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੁਝ ਮੈਂ ਕਸਟਮਰ ਲੈ ਕੇ ਵਸੇ ਇਹਦਾ ਵਜਨ ਕਰੋ ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਕਿ ਕਿੰਨੇ ਦਾ ਨੁਕਸਾਨ ਹੋ ਜਾਦਾ ਹੁੰਦਾ ਜੀ

ਕਿਤਨੇ ਰਿੰਗੇ ਸੀ ਹਾਂਜੀ ਕਿਤਰੇ ਰਿੰਗੇ ਸੀ ਰਿੰਗੇ 9 10 ਤੋਂ ਠਾਕੇ ਬਾਅਦ ਕਿਤਨੇ ਜਾਣੇ ਸੀ ਹਾਂਜੀ ਕਿਤਨੇ ਜਾਣੇ ਸੀ ਇੱਕ ਇੱਕ ਹਾਂਜੀ ਉਹਨਾਂ ਦਾ ਸਰਕਾਰ ਦਾ ਸੀ ਸਿਧਾਂ ਨਹੀਂ ਤੁਸਾ ਹਿਆਰ ਥਾ ਉਸ ਦੇ ਬਸ ਨਹੀਂ ਪਤਾ ਕੋਈ ਨਹੀਂ ਕੋਈ ਨਹੀਂ ਮਾਈਕ ਮਾਈ ਸਾਰੇ ਕੋਤ ਨਹੀਂ ਆਏ ਤਾਂ ਬੰਦ ਤੇ ਲੁੱਟ ਦੀ ਘਟਨਾ ਹੋ ਗਈ ਆ ਕੀ ਕਰਾਂ ਸਾਨੂੰ ਨਹੀਂ ਲੁੱਟਦੀ ਨਹੀਂ ਆ ਸਾਡੇ ਜਿਹੜੇ ਬੰਦਨ ਜੁਲਰਾ ਖੰਨਾ ਰੋਡ ਦੇ ਸਮਰਾਲੇ ਉਨੇ ਦੁਕਾਨ ਤੇ ਕਿਹੜਾ ਵਿਅਕਤੀ ਆ ਸਰੋਂ ਰੋਡਾ ਹੈ ਕਰੇਟਾਕਾਰ ਦੇ ਵਿੱਚ ਆਇਆ ਸੀ ਉਹ ਐਂ ਦਾ ਜਮਾ ਮੁੰਦਰੀਆ ਚੈੱਕ ਕਰਦਾ ਕਰਦਾ ਉਹਨੂੰ 420 ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋਲੇ ਮੇਰੇ ਖਾਲ ਸੇਵ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਗਿਆ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਰਜ ਕਰਾਂਗੇ ਤਾਂ ਮੁੱਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਬੁੱਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਇਹ ਹੈ ਕਾਰ ਦਾ ਨੰਬਰ ਕੁਝ ਪਤਾ ਲੱਗੇਗਾ ਕਾਰ ਦਾ ਪੀਵੀ 10 ਐਚਵਾਈਆ ਜਾਂ ਐਚ ਹੋ ਸਕਦਾ 8503 ਪੜਿਆ ਗਿਆ ਜੀ ਸਸਪੈਕਟਿਡ ਨੰਬਰ ਹੈ ਦੇਖਦੇ